ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਿਮਰਨ ਦੀ ਰਸੋਈ 'ਚ। ਤੇ ਅੱਜ ਜੀ ਆਪਾਂ ਲੱਗੇ ਆ ਮਟਰ ਤੇ ਖੁੰਬਾਂ ਦੀ ਰੈਸਪੀ ਬਣਾਉਣ। ਮਟਰ ਕੱਢ ਕੇ ਜੀ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਹੁਣ ਆਪਾਂ ਖੁੰਬਾਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਖੁੰਬਾਂ ਆਪਾਂ ਕੱਟ ਲੈਨੇ ਆ। ਇਸ ਤਰ੍ਹਾਂ ਕਰਕੇ ਜੀ ਆਪਾਂ ਖੁੰਬਾਂ ਦੇ ਦੋ ਦੋ ਪੀਸ ਕਰ ਲਵਾਂਗੇ। ਖੁੰਬਾਂ ਜੀ ਆਪਾਂ ਧੋ ਕੇ ਸਾਫ਼ ਕਰਕੇ ਕੱਟ ਲਈਆਂ, ਇਹਨਾਂ ਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ। ਇੱਧਰ ਜੀ ਆਪਾਂ ਲਿਆ ਥੋੜਾ ਜਿਹਾ ਲਸਣ ਤੇ ਅਦਰਕ ਤੇ ਤਿੰਨ ਆਪਾਂ ਹਰੀਆਂ ਮਿਰਚਾਂ ਲਈਆਂ ਹੈ, ਇਹਨੂੰ ਆਪਾਂ ਗ੍ਰਾਈਂਡ ਕਰ ਲਵਾਂਗੇ। ਲਸਣ, ਅਦਰਕ, ਹਰੀ ਮਿਰਚ ਨੂੰ ਜੀ ਆਪਾਂ ਇਸ ਤਰ੍ਹਾਂ ਗ੍ਰਾਈਂਡ ਕਰ ਲਿਆ ਹੈ ਤੇ ਦੋ ਆਪਾਂ ਟਮਾਟਰ ਲਏ ਆ, ਇਹਨਾਂ ਨੂੰ ਵੀ ਬਰੀਕ ਬਰੀਕ ਕੱਟ ਲਿਆ। ਦੋ ਆਪਾਂ ਪਿਆਜ਼ ਲਏ ਆ, ਪਿਆਜ਼ ਵੀ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ। ਤੇ ਹੁਣ ਜੀ ਆਪਾਂ ਕਰਦੇ ਹਾਂ ਮਸਾਲਾ ਭੁੰਨਣ ਦੀ ਤਿਆਰੀ। ਤੇਲ ਜੀ ਆਪਣਾ ਗਰਮ ਹੋ ਗਿਆ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ 1 ਚਮਚ ਜੀਰੇ ਦਾ। ਜੀਰੇ ਨੂੰ ਜੀ ਆਪਾਂ ਥੋੜਾ ਜਿਹਾ ਤੜਕ ਲਿਆ, ਹੁਣ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਜੀ ਭੁੰਨ ਕੇ ਆਪਾਂ ਥੋੜਾ ਜਿਹਾ ਬਰਾਊਨ ਕਰ ਲਵਾਂਗੇ। ਪਿਆਜ਼ ਜੀ ਆਪਾਂ ਥੋੜੇ ਜਿਹਾ ਭੁੰਨ ਕੇ ਬਰਾਊਨ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਲਸਣ, ਅਦਰਕ, ਹਰੀਆਂ ਮਿਰਚਾਂ ਗ੍ਰਾਈਂਡ ਕੀਤੀਆਂ ਹੋਈਆਂ। ਲਸਣ ਨੂੰ ਆਪਾਂ ਇੱਕ ਵਾਰੀ ਫੇਰ ਚੰਗੀ ਤਰ੍ਹਾਂ ਭੁੰਨਾਂਗੇ। ਲਸਣ, ਅਦਰਕ, ਪਿਆਜ਼ ਨੂੰ ਜੀ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਹੈ। ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਪਾ ਦੇਵਾਂਗੇ: ਨਮਕ, ਹਲਦੀ, ਧਨੀਆ ਪਾਊਡਰ, ਜੀਰਾ ਪਾਊਡਰ, ਕਸ਼ਮੀਰੀ ਲਾਲ ਮਿਰਚ ਦਾ ਪਾਊਡਰ। ਮਸਾਲੇ ਪਾ ਕੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਭੁੰਨਦੇ ਹਾਂ। ਮਸਾਲਿਆਂ ਨੂੰ ਜੀ ਆਪਾਂ 1 ਮਿੰਟ ਵਾਸਤੇ ਭੁੰਨ ਲਿਆ ਹੈ। ਹੁਣ ਆਪਾਂ ਟਮਾਟਰ ਪਾ ਦੇਵਾਂਗੇ। ਟਮਾਟਰ ਵੀ ਆਪਣੇ ਮਸਾਲੇ ਦੇ ਨਾਲ ਨਾਲ ਭੁੱਜ ਜਾਣਗੇ। ਮਸਾਲਾ ਜੀ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਥੋੜਾ ਜਿਹਾ ਹਰਿਆ ਧਨੀਆ। ਹਰਿਆ ਧਨੀਆ ਪਾ ਕੇ ਆਪਾਂ ਮਸਾਲੇ ਨੂੰ ਥੋੜਾ ਜਿਹਾ ਹੋਰ ਭੁੰਨਾਂਗੇ ਤੇ ਨਾਲ ਜੀ ਆਪਾਂ ਪਾ ਦੇਵਾਂਗੇ ਦੋ ਕੱਟ ਕੇ ਆਪਾਂ ਬਰੀਕ ਆਲੂ ਲਏ ਆ। ਮਸਾਲੇ ਦੇ ਵਿੱਚ ਜੀ ਆਲੂ ਆਪਾਂ ਭੁੰਨ ਲਏ ਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਮਟਰ ਤੇ ਖੁੰਬਾਂ। ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਨੇ ਆ।
ਖੁੰਬਾਂ ਤੇ ਮਟਰ ਮਸਾਲੇ ਦੇ ਵਿੱਚ ਮਿਕਸ ਕਰਕੇ ਜੀ ਆਪਾਂ ਪਾਣੀ ਪਾ ਦਿੱਤਾ ਹੈ। ਜਿਸ ਹਿਸਾਬ ਨਾਲ ਆਪਾਂ ਗ੍ਰੇਵੀ ਰੱਖਣੀ, ਉਸ ਹਿਸਾਬ ਨਾਲ ਆਪਾਂ ਪਾਣੀ ਪਾ ਲਿਆ ਹੈ। ਤੇ ਹੁਣ ਜੀ ਆਪਾਂ ਇਹਨੂੰ ਉੱਪਰੋਂ ਢੱਕ ਦਿੰਨੇ ਆ ਤੇ ਉੱਪਰੋਂ ਢੱਕ ਕੇ ਗੈਸ ਸਲੋ ਕਰ ਦਿੰਨੇ ਆ। ਮਟਰ ਤੇ ਖੁੰਬਾਂ ਦੀ ਰੈਸਪੀ ਜੀ ਆਪਣੀ ਤਿਆਰ ਆ ਤੇ ਥੋੜਾ ਜਿਹਾ ਪਾ ਦੇਵਾਂਗੇ ਉੱਪਰ ਆਪਾਂ ਹਰਿਆ ਧਨੀਆ। ਜੇ ਵੀਡੀਓ ਪਸੰਦ ਆਈ ਤੇ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ।